Punjab ਦੀਆਂ ਪੰਚਾਇਤਾਂ 'ਚ ਕੋਈ ਘਪਲਾ ਨਾ ਹੋਵੇ, ਇਸ ਲਈ ਹੁਣ ਆਡਿਟ ਹੋਇਆ ਕਰੇਗਾ। ਇਹ ਫੈਸਲਾ ਪੰਚਾਇਤ ਵਿਭਾਗ ਨੇ ਲਿਆ। ਸਾਡੇ ਨਾਲ ਪੰਚਾਇਤ ਮੰਤਰੀ ਸਿਕੰਦਰ ਸਿੰਘ ਮਲੂਕਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਲੂਕਾ ਸਾਹਿਬ, ਕੀ ਹੈ ਇਹ ਫੈਸਲਾ?
ਵੇਖੋ, ਕਾਫੀ ਪੈਸੇ ਅਸੀਂ Punjab ਦੇ ਪਿੰਡਾਂ ਦੇ ਵਿੱਚ ਸਰਕਾਰ ਭੇਜਦੀ ਹੈ। ਪਿਛਲੇ ਕੋਈ 7.5 ਸਾਲ ਤੋਂ Punjab ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੈ ਤੇ ਮੈਨੂੰ ਪਤਾ ਕਿਉਂਕਿ ਮੇਰੇ ਹਲਕੇ 'ਚ ਵੀ ਕਾਫੀ ਵੱਡੀ ਗਿਣਤੀ 'ਚ ਫੰਡ ਪਿੰਡਾਂ ਦੇ ਵਿੱਚ ਗਏ ਨੇ ਤੇ ਬਾਕੀ ਪਿੰਡਾਂ 'ਚ ਵੀ ਇਵੇਂ ਜਿੱਕੀ ਗਏ ਨੇ, ਸਾਰੇ ਵੰਡ ਕੇ ਜਾਂਦੇ ਨੇ ਹਲਕੇ ਵਾਈਜ਼ ਫੰਡ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਵੀ ਪੈਸਾ ਸਰਕਾਰ ਦਾ ਜਾਂਦਾ, ਚਾਹੇ ਉਹ ਸਿੱਧਾ ਅਸੀਂ ਸਰਕਾਰ ਦਿੰਦੇ ਹਾਂ, ਚਾਹੇ ਕੋਈ ਮਿਨਿਸਟਰ ਦਿੰਦਾ, ਚਾਹੇ ਐਮਪੀ ਲੈਂਡ 'ਚੋਂ ਆਉਂਦੇ ਨੇ ਜਾਂ ਕੋਈ ਹੋਰ ਸੈਂਟਰ ਦੀਆਂ ਸਕੀਮਾਂ ਦੇ ਵਿੱਚ ਵੀ ਆਉਂਦੇ ਨੇ, ਉਹ ਸਾਰੇ ਪੈਸੇ ਦੀ ਠੀਕ ਵਰਤੋਂ ਹੋਵੇ। ਹਲੇ ਤੱਕ ਪਿੰਡਾਂ ਦੀਆਂ ਵੀ ਗਲੀਆਂ ਨਾਲੀਆਂ ਮੁਕੰਮਲ ਨਹੀਂ ਹੋਈਆਂ, ਸ਼ਹਿਰਾਂ ਦਾ ਹਲੇ ਸਾਥੋਂ ਸੀਵਰੇਜ ਸਿਸਟਮ ਨਹੀਂ ਠੀਕ ਹੋਇਆ, ਗਲੀਆਂ ਨਾਲੀਆਂ ਨਹੀਂ ਠੀਕ ਹੋਈਆਂ। ਸੋ ਇਹ ਜਿਹੜਾ ਇੰਨੇ ਪੈਸੇ ਲਾਉਣ ਦੇ ਬਾਵਜੂਦ ਵੀ ਜੇ ਹਲੇ ਕਿਤੇ ਸਿਸਟਮ ਠੀਕ ਨਹੀਂ ਹੋਇਆ ਤੇ ਸਾਨੂੰ ਕਿਸੇ ਨਾ ਕਿਸੇ ਦੀ ਜਵਾਬਦੇਹੀ ਤੇ ਕਰਨੀ ਪਏਗੀ। ਪੰਚਾਇਤਾਂ ਦੀ ਗੱਲ ਹੀ ਲੈ ਲਓ ਕਿ ਪੰਚਾਇਤਾਂ ਦੇ ਵਿੱਚ ਵੀ ਬੜੇ ਪੈਸੇ ਅਸੀਂ ਭੇਜੇ ਆ, ਹਲੇ ਤੱਕ ਜਦੋਂ ਪਤਾ ਕਰੀਦਾ ਜੀ ਗਲੀਆਂ ਨਾਲੀਆਂ ਨਹੀਂ ਬਣੀਆਂ ਜੀ, ਸਾਡੀਆਂ ਗਲੀਆਂ ਨਾਲੀਆਂ ਮੁਕੰਮਲ ਨਹੀਂ ਹੋਈਆਂ। ਸੋ ਇਸ ਕਰਕੇ ਅਸੀਂ ਸੋਚਿਆ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ ਹਲੇ ਮੁੱਢਲੇ ਤੌਰ ਤੇ ਅਸੀਂ ਕੋਈ 52 ਚਾਰਟਰਡ ਅਕਾਊਂਟੈਂਟ ਅਸੀਂ ਰੱਖੇ ਨੇ, ਦੋ ਬਲਾਕ ਇੱਕ ਨੂੰ ਦਿਆਂਗੇ, ਹਲੇ ਕੁਝ ਹੋਰ ਰੱਖਣੇ ਨੇ। ਤੇ ਉਹਦੇ ਚ ਸਾਡਾ ਹੈ ਕਿ ਮੁੱਢਲੇ ਤੌਰ ਤੇ ਅਸੀਂ ਜਿਨ੍ਹਾਂ ਪੰਚਾਇਤਾਂ ਵਿੱਚ ਜ਼ਿਆਦਾ ਫੰਡ ਗਏ ਨੇ, ਕੋਈ 40 ਲੱਖ ਰੁਪਏ ਤੋਂ ਉੱਪਰ ਫੰਡ ਗਏ ਇੱਕ ਸਾਲ ਦੇ ਵਿੱਚ, ਉਹ ਪੰਚਾਇਤਾਂ ਦਾ ਪਹਿਲੇ ਤੌਰ ਤੇ ਅਸੀਂ ਆਡਿਟ ਕਰਾ ਕੇ ਵੇਖਾਂਗੇ ਕਿ ਜੋ ਕੰਮ ਹੋਏ ਨੇ ਉਹ ਠੀਕ ਹੋਏ ਨੇ, ਪੈਸੇ ਦੀ ਵਰਤੋਂ ਠੀਕ ਹੋਈ ਹੈ।
ਜੇ ਪਤਾ ਲੱਗ ਜੇ ਕਿ ਭ੍ਰਿਸ਼ਟਾਚਾਰ ਹੋਇਆਗਾ, ਮੰਨ ਲਓ 40 ਲੱਖ ਤੋਂ ਉੱਪਰ ਗਿਆ, ਭ੍ਰਿਸ਼ਟਾਚਾਰ ਹੋਇਆ, ਤਾਂ ਕਾਰਵਾਈ ਕਿਹਨਾਂ ਕਿਹਨਾਂ ਲੋਕਾਂ ਦੇ ਉੱਤੇ ਹੋਊਗੀ?
ਨਹੀਂ, ਵੇਖੋ, ਭ੍ਰਿਸ਼ਟਾਚਾਰ ਜੇ ਹੋਇਆ ਉਹ ਤੇ ਕਿਤੇ ਵੀ ਹੋਇਆ ਤੇ ਕਾਰਵਾਈ ਉਹਨਾਂ ਲੋਕਾਂ ਦੇ ਖਿਲਾਫ ਹੋਣੀ ਹੈ ਜਿਹੜੇ ਜ਼ਿੰਮੇਵਾਰ ਹੈ। ਹੁਣ ਤੱਕ ਕੀ ਰਿਹਾ ਸਿਸਟਮ ਕਿ ਇਕੱਲਾ ਸਰਪੰਚ ਹੀ ਜ਼ਿੰਮੇਵਾਰ ਠਹਿਰਾ ਦਿੱਤਾ ਜਾਂਦਾ। ਸਰਪੰਚ ਰੋਟੇਸ਼ਨ ਵਾਈਜ਼ ਆਉਣ ਦੇ ਨਾਲ ਬਹੁਤੇ ਵਾਰੀ ਅਨਪੜ੍ਹ ਬਣ ਜਾਂਦੇ ਨੇ ਪਿੰਡਾਂ ਦੇ ਵਿੱਚ। ਹੁਣ ਅਸੀਂ ਜਿਹੜਾ ਫੈਸਲਾ ਕੀਤਾ ਕਿ ਤਿੰਨੇ ਬੰਦੇ ਜ਼ਿੰਮੇਵਾਰ ਨੇ, ਸਰਪੰਚ ਵੀ, ਸੈਕਟਰੀ ਵੀ ਤੇ ਜੇਈ ਵੀ। ਤਿੰਨ ਬੰਦੇ ਕੰਮ ਕਰਾਉਂਦੇ ਨੇ ਤੇ ਤਿੰਨਾਂ ਦੀ ਨਿਗਰਾਨੀ 'ਚ ਕੰਮ ਹੁੰਦਾ। ਤਿੰਨੇ ਬੰਦੇ ਅੱਗੇ ਨੂੰ ਜ਼ਿੰਮੇਵਾਰ ਹੋਣਗੇ। ਸਰਪੰਚ ਦੀ ਬੜੀ ਜ਼ਿੰਮੇਵਾਰੀ ਹੈ, ਚੁਣਿਆ ਹੋਇਆ ਨੁਮਾਇੰਦਾ, ਉਹਦੇ ਤੇ ਦੋਸ਼ ਲੱਗਣਾ ਹੀ ਨਹੀਂ ਚਾਹੀਦਾ ਕਿ ਕਿਤੇ ਕੋਈ ਕਰਪਸ਼ਨ ਹੁੰਦੀ ਹੈ ਜਾਂ ਗਲਤ ਕੰਮ ਹੁੰਦਾ। ਸੋ ਉਹਨੂੰ ਦਲੇਰੀ ਨਾਲ ਉਹਨਾਂ ਨੂੰ ਜਿਹੜਾ ਠੀਕ ਕੰਮ ਕਰਨੇ ਚਾਹੀਦੇ ਨੇ ਵਧੀਆ।
ਸੋ ਪੰਚਾਇਤ ਵਿਭਾਗ ਨੇ ਫੈਸਲਾ ਲਿਆ ਕਿ 40 ਲੱਖ ਤੋਂ ਉੱਪਰ ਵਾਲੀਆਂ ਪੰਚਾਇਤਾਂ ਦਾ ਆਡਿਟ ਹੋਏਗਾ। ਫੈਸਲਾ ਇਸ ਕਰਕੇ ਲਿਆ ਕਿ ਪੰਚਾਇਤਾਂ 'ਚ ਭ੍ਰਿਸ਼ਟਾਚਾਰ ਨਾ ਹੋਵੇ ਅਤੇ Punjab ਵਿਕਾਸ ਦੀ ਲੀਹ ਤੇ ਚੱਲੇ। ਯਾਦਵਿੰਦਰ ਸਿੰਘ, ABP Sanjha, Chandigarh.